ਪਰ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਹੈ, ਇਹ ਕਹਿੰਦੀ ਹੈ ਕਿ ਇਹਦਾ ਖਾਤਮਾ ਸੁਸਰ ਵੀ ਖਾ ਜਾਏ, ਚੂਹੇ ਵੀ ਖਾ ਜਾਣ, ਚੋਰ ਵੀ ਲੁੱਟ ਕੇ ਲੈ ਜਾਣ, ਪਰ ਮਨੁੱਖ ਦੇ ਮੂੰਹ ਦੇ ਵਿੱਚ ਨਾ ਪਵੇ, ਕਿਉਂ ਕਰਕੇ ਉਹ ਮਨੁੱਖ ਮੁਸਲਮਾਨ ਹੈ। ਇਹ ਸਾਰੀ ਪਾਲਿਸੀ ਹਿੰਦੂਤਵਾ ਦੀ ਹੈ। ਅੱਜ ਜੇ ਬਾਰਡਰ ਖੁੱਲਦਾ ਤੇ ਤੁਹਾਨੂੰ ਮੈਂ ਦੱਸਦਾ, ਇਸ ਦੇਸ਼ ਦੀ ਜੀਡੀਪੀ ਇੱਕ ਪਰਸੈਂਟ ਉੱਤੇ ਜਾਊਗੀ ਤੇ ਸੱਠ ਤੋਂ ਸੱਤਰ ਲੱਖ ਬੇਰੁਜ਼ਗਾਰੀ ਖਤਮ ਹੋਊਗੀ। ਤੁਹਾਨੂੰ ਕੋਈ ਨੌਜਵਾਨ ਭੁੱਕੀ ਚਿੱਟਾ ਵੇਚਦਾ ਨਹੀਂ ਨਜ਼ਰ ਆਊਗਾ। ਉਹ ਆਪਣੇ ਕੰਮ ਤੇ ਧੰਦੇ ਤੇ ਲੱਗਿਆ ਹੋਊਗਾ, ਉਹਦੇ ਕੋਲੇ ਨੌਕਰੀਆਂ ਹੋਣਗੀਆਂ, ਉਹਦੇ ਕੋਲੇ ਪੈਸਾ ਹੋਊਗਾ। ਉਹਨੂੰ ਕੀ ਲੋੜ ਹੋਊਗੀ ਕਿ ਕਦੇ ਸਮੈਕ ਵੇਚਦੇ, ਚਿੱਟਾ ਵੇਚਦੇ, ਭੁੱਕੀ ਵੇਚਦੇ। ਇਹ ਬਿਲਕੁਲ ਇਹ ਜਿਹੜੀ ਬੀਜੇਪੀ ਆਰਐਸਐਸ ਸਰਕਾਰ ਹੈ, ਇਹ ਕਿਉਂ ਕਰਕੇ ਸਿੱਖ ਤੇ ਮੁਸਲਮਾਨ ਦੇ ਖਿਲਾਫ ਹੈ, ਇਸ ਕਰਕੇ ਸਾਰਾ ਢਾਂਚਾ ਇਹਨਾਂ ਨੇ ਰਚਾਇਆ ਹੋਇਆ ਹੈ। ਅੱਜ ਸੁਪਰੀਮ ਕੋਰਟ ਦਾ ਵਕਫ ਬੋਰਡ ਦਾ ਫੈਸਲਾ ਹੋ ਰਿਹਾ ਹੈ। ਜਿਹੜੀਆਂ ਹਿੰਦੂਆਂ ਦੀਆਂ ਸੰਸਥਾ ਹੈਗੀਆਂ, ਉਹਨਾਂ ਦੇ ਵਿੱਚ ਮੁਸਲਮਾਨ ਪਾਉਂਗੇ। ਸੋ ਮੇਰਾ ਮਤਲਬ ਹੈ ਕਿ ਇਹ ਮੁਤੱਸਬੀ ਸਰਕਾਰ ਇਸ ਨੇ ਆਪਣਾ ਬੇੜਾ ਬਿਠਾਉਣਾ ਤੇ ਨਾਲ ਸਾਡਾ ਬੇੜਾ ਇਹ ਵਸ਼ ਬਿਠਾਉਣਗੇ। ਪਰ ਅਸੀਂ ਤਕੜੇ ਬਣੀਏ, ਏਕਤਾ ਕਰੀਏ। ਕਿਸਾਨ ਯੂਨੀਅਨਾਂ ਨੂੰ ਮੈਂ ਬੜੀ ਵਾਰੀ ਕਿਹਾ ਕਿ ਭਾਈ ਜਿਹੜਾ ਸਿਆਣਾ ਜਰਨੈਲ ਹੁੰਦਾ, ਜੇ ਉਹਦਾ ਮੋਰਚਾ ਕਿਤੇ ਫੇਲ ਹੋ ਜੇ, ਉਹ ਨਵਾਂ ਰੁੱਖ ਲੱਭਦਾ। ਸੋ ਜੇ ਉਹਨਾਂ ਨੇ ਨਹੀਂ ਕੀਤਾ, ਫਿਰ ਆਪਾਂ ਨੇ ਕਰਤਾ ਵਾਹਗਾ ਬਾਰਡਰ, ਸੁਲੇਮਾਨ ਕੀ ਵੀ ਕਰ ਦਾਂਗੇ, ਹੁਸੈਨੀ ਵਾਲਾ ਵੀ ਕਰ ਦਾਂਗੇ ਔਰ ਸਾਰੀ ਦੁਨੀਆ ਦੇ ਵਿੱਚ ਅਸੀਂ ਆਵਾਜ਼ ਉਠਾਵਾਂਗੇ ਕਿ ਸਾਡਾ ਖਾਤਮਾ ਕੀਤਾ ਜਾਂਦਾ ਹੈ। ਇੱਥੇ ਟਰੈਕਟਰ ਬਣਦੇ ਐ, ਕੰਬਾਈਨਾਂ ਬਣਦੀਆਂ, ਖੇਤੀਬਾੜੀ ਦਾ ਸਮਾਨ ਬਣਦਾ ਹੈ, ਪਰ ਪਹਿਲਾਂ ਦਿੱਲੀ ਜਾਂਦਾ ਹੈ, ਫਿਰ ਅਹਿਮਦਾਬਾਦ ਜਾਂਦਾ ਹੈ, ਫਿਰ ਕਰਾਚੀ ਆਉਂਦਾ ਹੈ, ਫਿਰ ਜਿੱਥੇ ਆਪਾਂ ਖੜੇ ਹਾਂ ਇੱਥੋਂ ਅੱਠ ਨੌਂ ਮੀਲ ਬਾਰਡਰ ਤੇ ਇੱਥੇ ਹੀ ਆ ਜਾਂਦਾ। ਇੱਥੋਂ ਦਾ ਮਾਲ ਬਣਿਆ, ਇੱਥੇ ਵਾਪਸ ਸਾਡੇ ਬਾਰਡਰ ਤੇ ਉੱਤੇ ਆਉਂਦਾ। ਇਹਦਾ ਕੀ ਮਤਲਬ ਹੈ ਕਿ ਸਾਨੂੰ ਖਰਾਬ ਕਰਨਾ ਹੈ। ਸਾਡੇ ਵਪਾਰੀ ਹੈ, ਸਾਡੇ ਮਸ਼ੀਨ ਵਾਲੇ, ਬਣਾਉਣ ਵਾਲੇ, ਵੱਡੇ ਵੱਡੇ ਅਹੁਦਿਆਂ ਤੇ ਇੰਜੀਨੀਅਰ ਹੈ, ਮਾਲਕ ਨੇ, ਸਾਰਿਆਂ ਨੂੰ ਤੰਗ ਕੀਤਾ ਹੋਇਆ ਹੈ ਕਿ ਅਸੀਂ ਘੱਟ ਗਿਣਤੀਆਂ ਨੂੰ ਰਹਿਣ ਨਹੀਂ ਦੇਣਾ। ਆ ਬਾਜਵੇ ਦੇ ਉੱਤੇ ਇਲਜ਼ਾਮ ਲਾਤੇ ਕਿ ਉਹ ਪਾਕਿਸਤਾਨ ਤੋਂ ਕਿਵੇਂ ਪਤਾ ਲੱਗਿਆ ਕਿ ਉੱਥੋਂ ਕਿੰਨਾ ਬਰੂਦ ਆਇਆ। ਹੁਣ ਸਾਡੇ ਸਾਰਿਆਂ ਦੇ ਤਾਲੁਕਾਤ ਪਾਕਿਸਤਾਨ ਦੇ ਨਾਲ ਹੈ। ਕਿਹੜਾ ਸਿੱਖ ਹੈ ਜਿਹਦੇ ਤਾਲੁਕਾਤ ਨਹੀਂ ਹੈ? ਉਹ ਸਾਡੀ ਧਰਤੀ ਹੈ, ਸਾਨੂੰ ਉੱਥੋਂ ਗਾਂਧੀ, ਨਹਿਰੂ ਜਿਹੜੇ ਤੇ ਅੰਗਰੇਜ਼ ਨੇ ਬੇਦਖਲ ਕੀਤਾ ਹੋਇਆ ਹੈ। ਤੇ ਕਿਹੜਾ ਬੰਦਾ ਕਿ ਆਪਣੀ ਜੰਮ ਵਾਲੀ ਧਰਤੀ ਦੇ ਨਾਲ ਪਿਆਰ ਨਾ ਰੱਖੇ? ਤੇ ਬਾਜਵੇ ਵੀ ਪਾਕਿਸਤਾਨੀ ਹੈਗੇ ਐ, ਮੈਂ ਵੀ ਪਾਕਿਸਤਾਨੀ ਹੈਗਾ। ਤੇ ਜਿਹੜੇ ਸਰਦੀਆਂ ਦੇ ਵਿੱਚ ਰੂਸ ਤੋਂ, ਚੀਨ ਤੋਂ ਪਰਿੰਦੇ ਆਉਂਦੇ ਐ, ਬਤਖਾਂ ਆਉਂਦੀਆਂ, ਆ ਹੁਣ ਇਸ ਮਹੀਨੇ ਤੋਂ ਪਹਿਲਾਂ ਗਰਮੀ ਦੀ ਰੁੱਤ ਆਉਣ ਤੋਂ ਵਾਪਸ ਆਪਣੇ ਘਰ ਚਲੇ ਜਾਂਦੇ ਐ ਰੂਸ ਤੇ ਚੀਨ, ਤੇ ਅਸੀਂ ਕਿਉਂ ਨਹੀਂ ਆਪਣੇ ਘਰ ਵਾਪਸ ਜਾ ਸਕਦੇ? ਇਹ ਬਹੁਤ ਭਾਰੀ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜੇ ਸਾਡੇ ਵੱਡੇ ਵੱਡੇ ਸਲਾਹ ਕਰਨ ਵਾਲੇ ਬੰਦੇ ਸੀਗੇ, ਉਹਨਾਂ ਨੇ ਪੰਜਾਬ ਨੂੰ ਤੋੜ ਦਿੱਤਾ। ਤੋੜਨ ਦੇ ਮਤਲਬ ਕੀ ਹੈ ਕਿ ਸਿੱਖ ਜਿਹੜੇ ਖੇਤੀਬਾੜੀ ਦੇ ਮਾਹਰ ਹੈ, ਉਹ ਅੱਜ ਪਾਕਿਸਤਾਨ ਦੇ ਵਿੱਚ ਨਹੀਂ ਹੈ, ਉਹ ਅੱਜ ਪੰਜਾਬ, ਹਰਿਆਣਾ, ਯੂਪੀ, ਮੱਧ ਪ੍ਰਦੇਸ਼ ਦੇ ਵਿੱਚ ਹੈ, ਤਰਾਈ ਦੇ ਵਿੱਚ ਹੈ, ਜਿੱਥੇ ਮਣੀ ਮੂੰਹ ਹਜ਼ਾਰਾਂ ਲੱਖ ਟਨ ਕਣਕ ਸਾਨੂੰ ਦਿੰਦੇ ਆ। ਮੈਂ ਇੱਕ ਵਿਸਾਖੀ ਗਿਆ ਸੀਗਾ ਪਾਕਿਸਤਾਨ ਤੇ ਮੈਂ ਹੈਰਾਨ ਹੋ ਗਿਆ। ਕਣਕਾਂ ਜਿਵੇਂ ਅੱਜ ਪੱਕੀਆਂ ਹੋਈਆਂ, ਇਸੇ ਤਰ੍ਹਾਂ ਉੱਥੇ ਪੱਕੀਆਂ ਸੀਗੀਆਂ। ਪਰ ਸਾਧ ਸੰਗਤ ਜੀ, ਉਹ ਇਕਸਾਰ ਨਹੀਂ ਸੀ। ਬਹੁਤੀਆਂ ਦੇ ਵਿੱਚ ਗੁੱਲੀ ਡੰਡਾ ਸੀ। ਹੁਣ ਜੇ ਗੁੱਲੀ ਡੰਡਾ ਕਣਕ ਤੋਂ ਜ਼ਿਆਦਾ ਹੋਵੇ, ਫਿਰ ਸੁਆਹ ਕਣਕ ਹੋਣੀ ਹੈ। ਇਹ ਸਾਰਾ ਘਾਟਾ ਪਾਕਿਸਤਾਨ ਨੂੰ ਪਿਆ, ਜਿਨ੍ਹਾਂ ਨੇ ਸਿੱਖ ਬਾਹਰ ਕੱਢਤੇ ਗਾਂਧੀ ਦੇ ਨਹਿਰੂ ਤੇ ਹੁਕਮ ਦੇ ਉੱਤੇ। ਅਜੇ ਵੀ ਆਪਾਂ ਨੂੰ ਅਕਲ ਹੋਣੀ ਚਾਹੀਦੀ ਹੈ।